ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਚੱਲਦੀ ਹੈ ਜੀ ਆਲੂ ਦੀ ਪਟਾਈ, ਪਿੰਡ ਮੁੰਡੇ ਦੇ ਲਵਾਈ ਹੋਈ ਆ ਆਪਾਂ, ਤੇ ਚਿੱਟੀ ਵੈਰਾਈਟੀ ਆਲੂ ਦੀ ਇਹ। ਦੇਖੋ, ਲੇਬਰ ਲੱਗੀ ਹੋਈ ਆ ਚੁਗਾਈ ਕਰਨ। ਸਵੇਰ ਦਾ ਇਹਨਾਂ ਨੇ ਪੱਟਤਾ ਹੋਊਗਾ 150 ਬੋਰੀ। ਬਾਕੀ ਆਪਣੇ ਵੀ ਚੱਲਦੀ ਆ ਉਧਰ ਦੂਏ ਖੇਤ 'ਚ, ਉਧਰ ਵੀ ਆਪਣੇ ਕੋਲ ਵੀ ਇਹੀ ਆਲੂ ਆ, ਆਪਾਂ ਹੀ ਬੀਜ ਦਿੱਤਾ ਸੀ ਵੀਰ ਉਹਨਾਂ ਨੂੰ। ਵਧੀਆ। ਦੇਖੋ, ਝਾੜ ਠੀਕ ਆ ਆਲੂ ਦਾ, ਪੂਰਾ ਵਧੀਆ ਏ। ਰਹਿੰਦਾ ਹਲੇ 2 ਕਿੱਲਿਆਂ ਦਾ ਗੇੜ ਪੱਟਣ ਤੋਂ। ਅੱਜੇ ਪਟਾਈ ਸ਼ੁਰੂ ਕਰੀ ਆ ਮੈਨੂੰ ਲੱਗਦਾ। ਮਨੇ, ਕਿਹੜਾ ਆਲੂ ਆ ਇਹ? ਹੈਂ? ਟੋਰਸ ਆਲੂ ਆ ਜੀ ਇਹ, ਟੋਰਸ ਵੈਰਾਈਟੀ ਆ ਚਿੱਟੇ ਆਲੂ 'ਚ, ਤੇ ਗੁਜਰਾਤ 'ਚ ਜ਼ਿਆਦਾ ਲੱਗਦਾ ਏ। ਇਹ ਮੈਨੂੰ ਲੱਗਦਾ ਸੀਡ ਗੁਜਰਾਤ 'ਚ ਭੇਜਣਾ ਹੋਣਾ। ਸਾਈਜ਼ ਹੈਗਾ ਮੀਡੀਅਮ ਹੈ, ਬਾਹਲਾ ਜ਼ਿਆਦਾ ਨਹੀਂ ਹੈਗਾ। ਚੱਲਦੀ ਹੈ ਜੀ ਆਲੂ ਦੀ ਪਟਾਈ। ਅੱਜ ਨਿਬੜ ਗਿਆ ਖੇਤ ਦਾ ਸਾਰੇ ਦਾ, ਪੱਟਿਆ ਗਿਆ। ਤੇ ਬਾਕੀ ਲੇਬਰ ਲਾ ਰਹੀ ਆ ਟਾਂਕਾ ਬੋਰੀ ਨੂੰ, ਫਿਰ ਕਰਾਂਗੇ ਲੋਡ। ਤੇ ਮੱਕੀ ਵੀ ਵਧੀਆ ਜੰਮੀ ਜੀ ਆਪਣੀ, ਦੇਖੋ ਸਾਰੀ ਜੰਮੀ, ਇੱਕ ਸਾਰ ਜੰਮੀ ਹੋਈ ਆ। ਇਹ ਬੀਜ ਬੀਜਿਆ ਹੋਇਆ ਆਪਾਂ 1899। ਪਰਲੀ ਮੋਟਰ ਵੀ ਆਪਣੀ ਓ ਆ। ਤੇ ਫਿਰ ਕਰਾਉਣੇ ਆ ਆਲੂ ਲੋਡ, ਸਾਰਾ ਟਾਂਕਾ ਲੱਗੇ ਤੇ। ਤੇ ਕੱਲ੍ਹ ਨੂੰ ਵਾਹੀ ਕਰਕੇ ਫਿਰ ਕਰਾਉਣੇ ਆ ਚੁਗਾਈ ਚੁਗੂਈ ਕਰਕੇ। ਦੇਖਦੇ ਆ 1899 ਦਾ ਜੇ ਬੀਜ ਮਿਲਿਆ, ਫਿਰ ਉਹਦੀ ਬਿਜਾਈ ਕਰਾਵਾਂਗੇ। ਬਾਕੀ ਰੇਟ ਵੀ ਆਲੂ ਦਾ ਹੁਣ ਵਧੀਆ ਹੋਇਆ ਪੂਰਾ। LR ਦਾ, ਚਿਪਸੋਨਾ 1, ਚਿਪਸੋਨਾ 3, ਵਧੀਆ ਰੇਟ ਆਲੂ ਦਾ ਐਨ। ਬਾਕੀ ਰੇਟ ਬਾਰੇ ਵੀ ਦੱਸਾਂਗੇ ਵੀ ਕੀ ਕੁਝ ਚੱਲਦਾ ਏ ਇਸ ਟਾਈਮ ਆਲੂ ਦਾ ਰੇਟ। ਬਾਕੀ ਦੇਖੋ, ਮੱਕੀ ਜੰਮੀ ਹੋਈ ਆ, ਕਿਤੇ ਕਿਤੇ ਨਿਕਲ ਵੀ ਰਹੀ ਹੈ ਬੈੱਡਾਂ ਤੇ।
ਪਿੰਡ ਵਾਲੀ ਮੋਟਰ ਤੇ ਮੱਕੀ ਆਪਣੀ ਵਧੀਆ ਖੜੀ ਹੈ ਜੀ ਪੂਰੀ। ਤੇ ਇਹ 'ਚ ਇੱਕ ਪ੍ਰੋਬਲਮ ਆ ਥੋੜੀ ਜਿਹੀ, ਇੱਕ ਛਿਆੜ ਥੋੜਾ ਜਿਹਾ ਨੀਵਾਂ, ਇੱਕ ਉੱਚਾ ਏ। ਇਹ ਸਾਰਾ ਧੁੱਪਾਂ ਕਾਰਨ ਆ, ਜਿਹੜੀ ਸਮਝ ਲਓ ਇਹਨੂੰ ਚੜ੍ਹਦੀ ਧੁੱਪਾਂ ਲੱਗਦੀ ਆ ਇੱਧਰੋਂ, ਮੂਹਰਲੇ ਛਿਆੜ ਨੂੰ ਜ਼ਿਆਦਾ ਲੱਗਦੀ ਆ ਤੇ ਸਾਈਡ ਵਾਲੇ ਨੂੰ ਘੱਟ ਲੱਗਦੀ ਆ। ਇਸੇ ਕਰਕੇ ਇੱਕ ਪਾਸੇ ਟਾਂਡੇ ਬੜੇ ਨੇ, ਇੱਕ ਪਾਸੇ ਛੋਟੇ ਨੇ। ਬਾਕੀ ਊਂ ਮੱਕੀ ਸਾਰੀ ਵਧੀਆ ਖੜੀ ਆ, ਕਿਤੇ ਕਿਤੇ ਛਿੱਦ ਜੀ ਹੈਗੀ ਆ ਲਾਈਨਾਂ 'ਚ, ਜਿਵੇਂ ਆਹ ਦੇਖੋ ਉਰੇ, ਇਹ ਵੀ ਮੀਂਹ ਪੈ ਗਿਆ ਤੀ ਉੱਪਰ, ਉਹਦੇ ਕਾਰਨ ਕੰਡ ਜੀ ਹੋ ਗਈ। ਮੰਨ ਲਓ ਜਿਹੜਾ ਦਾਣਾ ਕਮਜ਼ੋਰ ਤੀ ਉਹ ਨਿਕਲਿਆ ਨਹੀਂ ਹੈਗਾ, ਵਿੱਚੇ ਮੁੜ ਗਿਆ ਤੂਈ ਕੱਢ ਕੇ। ਬਾਕੀ ਸਾਰਾ ਮੱਕੀ ਵਧੀਆ ਖੜੀ ਆ ਪੂਰੀ, ਦੇਖੋ ਇੱਕ ਸਾਰ। ਬਾਕੀ ਰੇਟ ਚੱਲਦਾ ਆਲੂ ਦਾ, LR ਦਾ ਹੈਗਾ ਏ 13.5 ਰੁਪਏ ਤੋਂ ਲੈ ਕੇ 15 ਰੁਪਏ ਤੱਕ ਵਿਕਦਾ, ਕੁਆਲਿਟੀ ਦੇ ਹਿਸਾਬ ਨਾਲ, 40 ਤੋਂ ਉੱਪਰਲਾ। ਤੇ ਬਾਕੀ ਚਿਪਸ ਸੋਨਾ 1 ਦਾ ਵੀ ਹੈਗਾ ਏ 13, 13.5 ਰੁਪਏ ਨੂੰ ਦੜਾ, 30 ਤੋਂ ਉੱਪਰਲਾ। ਤੇ ਤਕਰੀਬਨ ਰੇਟ 13 ਰੁਪਏ ਤੋਂ ਉੱਪਰ ਆ ਆਲੂ ਦਾ ਹਰੇਕ ਦਾ। ਚਿਪਸ ਸੋਨਾ 1 ਹੋ ਗਿਆ, 3 ਤੇ LR ਹੋ ਗਿਆ। ਜਿਹੜਾ ਮੰਨ ਲਓ ਆਲੂ ਫੈਕਟਰੀ ਜਾਂਦਾ ਚਿਪਸ ਲਈ, ਉਹਦਾ ਵਧੀਆ ਰੇਟ ਆ ਪੂਰਾ। ਤੇ ਡਾਇਮੰਡ ਦਾ ਵੀ ਵਧੀਆ ਰੇਟ ਹੈਗਾ ਏ, ਹੈਗਾ ਤਕਰੀਬਨ 12.5 ਤੋਂ ਲੈ ਕੇ 13 ਰੁਪਏ ਤੱਕ। ਬਾਕੀ ਆਪਣੇ ਉੱਧਰਲੇ ਖੇਤ 'ਚ ਚੱਲਦੀ ਆ ਪਟਾਈ, ਮੁੱਕ ਗਿਆ ਉੱਧਰ ਕੰਮ। ਹੁਣ ਜਾ ਕੇ ਕਰਵਾਵਾਂਗੇ ਲੋਡ ਟਰਾਲੀ, ਤੇ ਕੱਲ੍ਹ ਨੂੰ ਵਾਹੀ ਬੂਹੀ ਕਰਕੇ, ਚੁਗਾਈ ਕਰਾ ਕੇ ਫਿਰ ਬਿਜਾਈ ਕਰਦੇ ਆ ਮੱਕੀ ਦੀ। ਬਸ ਦੂਈ ਮੋਟਰ ਤੇ ਰਹਿ ਗਏ ਆਲੂ ਪੱਟਣ ਤੋਂ, 4 ਕਿੱਲਿਆਂ ਦਾ ਗੇੜ ਚਿਪਸ ਸੋਨਾ 1 ਦੇ। ਬੇਲ ਵਢਾ ਕੇ ਰੱਖੀ ਹੋਈ ਆ ਆਪਣੀ, ਹੋ ਗਏ 3-4 ਕੁ ਦਿਨ। ਉੱਧਰ ਵੀ ਲਾਉਣੇ ਆ ਪਟਾਈ 1-2 ਦਿਨ ਤੱਕ। ਬਾਕੀ ਗੰਨੇ ਦੀ ਪਰਚੀ ਵੀ ਆ ਗਈ, ਹੁਣ ਥੋੜੀ ਜਿਹੀ ਲੇਬਰ ਦੀ ਪ੍ਰੋਬਲਮ ਹੋ ਗਈ। ਆਪਣੇ ਏਰੀਏ 'ਚ ਲੇਬਰ ਹੈਗੀ ਆ ਸਾਰੀ ਉਹ ਤਕਰੀਬਨ ਆਲੂ ਵਾਲੀ, ਗੰਨੇ ਵਾਲੀ ਹੈ ਨਹੀਂ, ਨਾ ਗੰਨਾ ਵੱਢਦੇ ਨੇ ਜਿਹੜੇ ਆਲੂ ਦਾ ਕੰਮ ਕਰਦੀ ਆ ਲੇਬਰ। ਬਾਕੀ ਜਦੋਂ ਲੇਬਰ ਮਿਲ ਗਈ, ਫਿਰ ਗੰਨੇ ਦਾ ਕੰਮ ਵੀ ਕਰਾਂਗੇ ਸਟਾਰਟ। ਮੱਕੀ ਤੇ ਆਪਾਂ ਕਰਾਤੀ ਇੱਕ ਸੁੰਡੀ ਦੀ ਸਪਰੇਅ, ਤੇ ਹੁਣ ਪਾਣੀ ਲਾ ਕੇ ਜੇ ਕੱਖ ਹੋਏ ਫਿਰ ਕਰਵਾਵਾਂਗੇ ਕੱਖਾਂ ਦੀ ਸਪਰੇਅ ਮੱਕੀ ਦੇ। ਜਿਹੜੇ ਹਿਸਾਬ ਨਾਲ ਹੋਣਗੇ ਉਹੀ ਜੀ ਸਪਰੇਅ ਕਰ ਦਾਂਗੇ ਦੇਖ ਕੇ। ਹਲੇ ਤਾਂ ਬੈੱਡ ਸਾਫ਼ ਪਏ ਨੇ ਐਨ ਪੂਰੇ।
ਬਾਕੀ ਕਣਕ ਨੂੰ ਵੀ ਪੈ ਜਾਣੀ ਆ ਵਾਢੀ ਗਾਹਾਂ ਵਿਸਾਖੀ ਦੇ ਲਵੇ ਜਾ ਕੇ, ਫਿਰ ਕਣਕ ਦੀ ਵਢਾਈ ਵੀ ਸ਼ੁਰੂ ਕਰਾਂਗੇ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਜੇ ਕਿਸੇ ਵੀਰ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਹਾਂ ਜੀ, ਪਿੰਡ ਵਾਲੀ ਮੋਟਰ ਤੇ ਦੂਈ ਤੇ ਮੱਕੀ ਇਹ ਵੀ ਆਪਣੀ ਵਧੀਆ ਖੜੀ ਆ ਪੂਰੀ। ਇਹ ਹੈਗਾ 1368 ਬੀਜ, ਇਹਨੂੰ ਦੋ ਪਾਣੀ ਲੱਗ ਗਏ ਤੇ ਇੱਕ ਆਪਾਂ ਸੁੰਡੀ ਦੀ ਸਪਰੇਅ ਕਰਾਤੀ ਇਹਨੂੰ। ਇਹ ਹੈਗਾ 2.5-3 ਕਿੱਲਿਆਂ ਦਾ ਪਲਾਟ। ਉਹ ਸਾਹਮਣੇ ਪਰਲੇ ਪਾਸੇ ਖੜੀ ਆ ਆਪਣੀ 9208, ਉਧਰਲੇ ਪਾਸੇ ਅਗੇਤੀ ਆ ਮੱਕੀ ਉਹ। ਇਹਦਾ ਹੈਗਾ ਫਰਕ ਦੂਈ ਨਾਲੋਂ 10 ਕੁ ਦਿਨ ਦਾ ਫਰਕ ਹੈਗਾ। ਬਾਕੀ ਦਿਖਾਉਣੇ ਆ ਉਹ ਵੀ, ਵੀ ਕਿਵੇਂ ਖੜੀ ਆ। ਕਰੋ ਚੈੱਕ, ਵਧੀਆ ਖੜੀ ਆ ਇਹ ਵੀ ਸਾਰੀ ਉਹ। ਇਹ 'ਚ ਵੀ ਹੈਗੀ ਆ ਥੋੜੀ ਜਿਹੀ ਪ੍ਰੋਬਲਮ, ਇੱਕ ਛਿਆੜ ਥੋੜਾ ਜਿਹਾ ਨੀਵਾਂ, ਇੱਕ ਥੋੜਾ ਜਿਹਾ ਬੜਾ, ਬਾਹਲੀ ਜ਼ਿਆਦਾ ਨਹੀਂ, ਥੋੜੀ ਜਿਹੀ ਉਹ ਆ, ਦੇਖੋ ਦੀਂਹਦਾ ਹੋਊਗਾ। ਬਾਕੀ ਆਪਣੇ ਕੋਲ ਹਲ ਵਿਕਾਊ ਖੜੇ ਨੇ 15, ਜੇ ਕਿਸੇ ਵੀਰ ਨੇ ਲੈਣੇ ਹੋਏ। ਗਿਆਨੀ ਦੇ ਬਣੇ ਹੋਏ ਨੇ ਬਰਨਾਲੇ ਤੋਂ। ਬਾਕੀ ਹਲ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ। ਫਾਲੇ ਤਾਂ ਸਾਰੇ ਹੀ ਪੈਣਗੇ, ਫਾਲੇ ਫੂਲੇ ਤਾਂ ਖੇਤ 'ਚ ਗਿਰ ਗਏ ਆ, ਨਾਲ ਹੈਗੇ ਨੇ ਮਾੜੇ ਮੋਟੇ। ਬਾਕੀ ਕੋਈ ਭੰਨ ਤੋੜ ਨਹੀਂ ਹਲਾਂ ਦੀ, ਜਮਾਂ ਹੀ ਨਵੇਂ ਪਏ ਨੇ। ਚੱਕਵੇਂ ਹਲ ਨੇ, 11 ਤੋਂ 15 ਹੋ ਜਾਂਦੇ ਨੇ। ਬਾਕੀ ਰੰਗ ਰੁੰਗ ਵੀ ਐਨ ਪੂਰਾ ਏ। ਆਪਾਂ 1.5 ਕੁ ਸਾਲ ਚਲਾਏ ਨੇ, ਬਾਹਲਾ ਟਾਈਮ ਨਹੀਂ ਚਲਾਏ ਹੈਗੇ। ਦੇਖੋ, ਸੁਹਾਗੇ ਨੂੰ ਹੁੱਕਾਂ ਵੀ ਲੱਗੇ ਨੇ ਆਹ, ਤੇ ਪਿੱਛੇ ਹੈਰੋਂ ਹੂਰੋਂ ਪਾਉਣੀਆਂ ਨੇ, ਉਹਨਾਂ ਵਾਸਤੇ ਹੁੱਕ ਦਿੱਤੀ ਹੋਈ ਆ। ਜੇ ਕਿਸੇ ਵੀਰ ਨੇ ਲੈਣੇ ਹੋਏ, ਸੰਪਰਕ ਕਰਿਓ। ਨੰਬਰ ਆਪਾਂ ਬੋਲ ਦਨੇ ਵੀਡੀਓ 'ਚ, 9877409799। ਆਹ ਨੰਬਰ ਤੇ ਫੋਨ ਕਰ ਸਕਦੇ ਹੋ। ਰੇਟ ਰੂਟ ਆਪਾਂ ਦੱਸ ਦਾਂਗੇ ਫੋਨ ਤੇ ਹੀ ਵੀ ਕੀ ਕੁਛ ਲੈਣਾ। ਬਾਕੀ ਕਰੋ ਚੈੱਕ। ਇਹ ਉਰੇ ਪਿੰਨਾਂ ਪੈਂਦੀਆਂ ਨੇ ਇਹਦੇ, ਅੱਧੇ ਹਲਾਂ ਦੇ ਹੁੰਦੇ ਨੇ, ਉਰੇ ਬੁਸ਼ ਲੱਗੇ ਹੁੰਦੇ ਨੇ, ਇਹ ਸਿੱਧੀਆਂ ਹੀ ਪਿੰਨਾਂ ਪੈਂਦੀਆਂ ਨੇ। ਬਾਕੀ ਇਕੱਲੇ ਫਾਲੇ ਬਦਲ ਕੇ ਐਨ ਵਧੀਆ ਨੇ ਹਲ। ਆਪਾਂ ਕਿਸੇ ਕਾਰਨ ਕਰਕੇ ਵੇਚਣੇ ਨੇ ਤੇ ਬਾਕੀ 13 ਨਵੇਂ ਕਰਾ ਲਏ ਤੀ ਆਪਾਂ। ਜੇ ਕਿਸੇ ਵੀਰ ਨੂੰ ਲੋੜ ਹੋਵੇ, ਜ਼ਰੂਰ ਦੱਸਿਓ।